ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਉੱਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਸਭ ਨੂੰ ਹੈਪੀ ਵੈਡਨਸਡੇ। ਅੱਜ ਵੈਡਨਸਡੇ ਦੀ ਸਭ ਨੂੰ ਹੌਲੀਡੇ ਹੋਏਗੀ। Enjoy your holidays. Suits ਅੱਜ ਲੈ ਕੇ ਆਏ ਹਾਂ, ਬਹੁਤ ਹੀ ਪਿਆਰੇ, ਦੇਖ ਰਹੇ ਹੋ ਸਕਰੀਨ ਤੇ ਜੋ ਚੱਲ ਰਹੇ ਨੇ। ਪਿਓਰ ਚਨੂਨ ਦਾ ਸ਼ਰਟ ਨਾਲ ਪਿਓਰ ਨੈਚੁਰਲ ਕਰੇਪ ਦੀ ਬਾਟਮ ਰਹਿਣ ਵਾਲੀ ਹੈਗੀ ਹੈ ਜੀ। ਸ਼ਰਟ ਹੈਗਾ ਜੀ ਚਨੂਨ ਦਾ, ਉੱਪਰ ਐਮਬ੍ਰੋਇਡਰੀ ਕੀਤੀ ਹੈ, ਫੁੱਲ ਹੈਵੀ ਵਰਕ ਕੀਤਾ ਹੋਇਆ। ਸ਼ਰਟ ਫਰੰਟ ਐਂਡ ਸਾਈਡ ਤੋਂ ਫੁੱਲ ਹੈਵੀ ਬਣ ਕੇ ਰੈਡੀ ਹੋਏਗਾ। ਜੋ ਵਰਕ ਹੈ ਬੈਕ ਤੇ ਵੀ ਆਏਗਾ, ਫਰੰਟ ਤੇ ਵੀ ਆਏਗਾ। ਫੁੱਲ ਪ੍ਰਿੰਟਡ ਐਮਬ੍ਰੋਇਡਰੀ ਵਾਲਾ ਇਹ ਸ਼ਰਟ ਹੈਗਾ। ਨਾਲ ਜੋ ਬਾਟਮ ਰਹਿਣ ਵਾਲੀ ਹੈ, ਪਲੇਨ ਵਿਸਕੋਸ ਕਰੇਪ ਦੀ ਬਾਟਮ ਰਹਿਣ ਵਾਲੀ ਹੈ। 2.5 ਮੀਟਰ ਦਾ ਸ਼ਰਟ, 2.5 ਮੀਟਰ ਦੀ ਬਾਟਮ ਰਹਿਣ ਵਾਲੀ ਹੈਗੀ ਹੈ। ਇਹ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ ਜੀ। ਤੁਸੀਂ ਆਪਣੇ ਰਿਕੁਆਇਰਮੈਂਟ ਦੇ ਅਕੋਰਡਿੰਗ ਜਿੰਨੇ ਮਰਜ਼ੀ ਮੀਟਰ ਲੈ ਸਕਦੇ ਹੋ। 2.5-2.5 ਮੀਟਰ ਦੀ ਕੱਟ ਦਾ ਇਹ ਕੰਬੋ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। 2.5 ਤੋਂ ਘੱਟ ਕਟਿੰਗ ਨਹੀਂ ਮਿਲੇਗੀ, ਮੀਨਸ ਤੁਸੀਂ ਸ਼ਰਟ ਦਾ ਪੀਸ ਲੈ ਸਕਦੇ ਹੈਗੇ ਹੋ। ਓਨਲੀ ਸ਼ਰਟ ਲੈਣਾ ਚਾਹੁੰਦੇ ਹੋ, ਸ਼ਰਟ ਲੈ ਸਕਦੇ ਹੈਗੇ ਹੋ। ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਆਏਗਾ। 2.5 ਤੋਂ ਬਾਅਦ ਤੁਸੀਂ 3, 4, 5, 6 ਮੀਟਰ, ਜਿੰਨਾ ਮੀਟਰ ਲੈਣਾ ਚਾਹੋ ਲੈ ਸਕਦੇ ਹੈਗੇ ਹੋ। ਨੈਕਸਟ ਹੈਗਾ ਜੀ ਇਹ ਪਿਓਰ ਚਨੂਨ ਦਾ ਸ਼ਰਟ ਐਂਡ ਚਨੂਨ the he bottom ਰਹਿਣ ਵਾਲੀ ਹੈ। ਫੁੱਲ ਹੈਵੀ ਇਹ ਸ਼ਰਟ ਤੇ ਬਾਟਮ ਹੈਗਾ, ਬੂਟੀ ਵਾਲਾ ਇਹ ਬਾਟਮ ਰਹਿਣ ਵਾਲੀ ਹੈ। ਤੁਸੀਂ ਬਾਟਮ ਵੀ ਬਣਾ ਸਕਦੇ ਹੋ, ਠੀਕ ਹੈ। ਦੁਪੱਟਾ ਬਣਾਉਣਾ ਤੇ ਦੁਪੱਟਾ ਵੀ ਬਣਾ ਸਕਦੇ ਹੋ, ਕਿਉਂਕਿ ਚਨੂਨ ਦਾ ਫੈਬਰਿਕ ਹੈ, ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਲਾਈਟ ਵੇਟ ਇਹ ਫੈਬਰਿਕ ਹੁੰਦਾ। ਫੁੱਲ ਹੈਵੀ ਐਮਬ੍ਰੋਇਡਰੀ ਵਾਲਾ ਸੂਟ ਹੈ ਜੀ। ਫੁੱਲ ਹੈਵੀ ਵੈਡਿੰਗ ਕਲੈਕਸ਼ਨ ਹੈਗੀ ਹੈ ਜੀ। ਹਲਦੀ ਦੀ ਰਸਮ ਲਈ ਬੈਸਟ ਕਲਰ ਹੈ। ਜਿਸ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ ਮੈਂਸ਼ਨ ਹੈ। Thank you so much.